ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਾਫੀ ਸਮਾਂ ਹੋ ਗਿਆ ਤੁਹਾਡੇ ਰੂਬਰੂ ਨਹੀਂ ਹੋਇਆ, ਕਿਉਂਕਿ ਮੈਂ ਬਾਹਰ ਗੁਰੂ ਧਾਮਾਂ ਦੇ ਦਰਸ਼ਨ ਕਰਨ ਭਾਰਤ ਤੋਂ ਬਾਹਰ ਗਿਆ ਸੀ, ਪੰਜਾਬ ਤੋਂ। ਹੁਣ ਆਇਆ ਵਾਂ, ਥੋੜ੍ਹੀ ਸਿਹਤ ਵੀ ਠੀਕ ਨਹੀਂ ਆਵਾਜ਼ 'ਚ, ਪਰ ਫਿਰ ਵੀ ਮੈਂ ਅੱਜ ਇੱਕ ਗੱਲ ਤੇ, ਬੜੇ ਇੱਕ ਗੰਭੀਰ ਵਿਸ਼ੇ ਤੇ ਗੱਲ ਕਰਨਾ ਚਾਹ ਰਿਹਾ। ਯੂਟਿਊਬਰ, ਯੂਟਿਊਬ ਨੇ ਇਸ ਪ੍ਰਕਾਰ ਦਾ ਗੰਦ ਪਾ ਦਿੱਤਾ, ਖਾਸ ਕਰਕੇ ਲੜਕੀਆਂ ਨੇ ਤੇ ਬੀਬੀਆਂ ਨੇ, ਔਰਤਾਂ ਨੇ, ਜਿਨ੍ਹਾਂ ਨੇ ਸ਼ਰਮ ਦੀ ਸਾਰੀ ਹੱਦ ਹੀ ਪਾਰ ਕਰ ਦਿੱਤੀ। ਮੈਂ ਧੰਨਵਾਦੀ ਹਾਂ ਕੋਈ ਸਮਾਜ ਸੇਵੀ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਦਾ। ਪਿੱਛੇ ਜਿਹੇ ਵੀਰ ਨੇ ਇੱਕ ਬੜਾ ਵਧੀਆ, ਨਿਹੰਗ ਸਿੰਘ ਨੇ ਰੋਲ ਅਦਾ ਕੀਤਾ, ਇੱਕ ਬੀਬੀ ਜਿਹੜੀ ਲੁਥਰਾ ਡਬਲ ਮੀਨਿੰਗ ਚੁਕਾ ਕੇ ਐਡਾਂ ਕਰ ਰਹੀ ਸੀ, ਕਿਹਨੂੰ ਨਹੀਂ ਪਤਾ। ਹਰ ਚੀਜ਼ ਉਹ ਬਕਵਾਸ ਬੋਲ ਰਹੀ ਸੀ, ਹਰ ਚੀਜ਼ ਦਾ ਡਬਲ ਮੀਨਿੰਗ ਕਰਕੇ ਪੈਸੇ, ਇੱਕ ਪੈਸਾ ਹੀ ਰਹਿ ਗਿਆ ਪੈਸਾ ਕਮਾਉਣ ਲਈ। ਇਹਨਾਂ ਦੇ ਮਾਂ ਪਿਓ, ਇਹਨਾਂ ਦੇ ਘਰ ਵਾਲੇ, ਇਹਨਾਂ ਦੇ ਭੈਣ ਭਰਾ ਕਿੱਥੇ ਨੇ, ਜਿਨ੍ਹਾਂ ਨੇ ਇਹਨਾਂ ਨੂੰ ਖੁੱਲ੍ਹਾ ਆਜ਼ਾਦ ਛੱਡਿਆ ਇੱਕ ਚੰਦ ਟੁਕੜਿਆਂ ਲਈ, ਪੈਸਿਆਂ ਲਈ? ਹੁਣ ਤੁਸੀਂ ਕੁੜੀਆਂ ਅਗਾਂਹ ਕਰ ਦਿੱਤੀਆਂ। ਬਹੁਤ ਬੇਸ਼ਰਮੀ ਨਾਲ ਉਹ ਕੁੜੀ ਵੀਡੀਓ ਪਾਉਂਦੀ ਸੀ, ਉਹਨਾਂ ਅੱਗੇ ਸਮਝਾਇਆ, ਪਤਾ ਨਹੀਂ ਹੁਣ ਉਹ ਕਿੰਨਾ ਕੁ ਚਿਰ ਸਮਝਦੀ ਆ। ਪਰ ਮੈਂ ਅੱਜ ਨਿਹੰਗ ਜਥੇਬੰਦੀਆਂ ਦਾ ਧਿਆਨ ਉਸੇ ਵੀਰ ਦੇ ਅੱਗੇ ਫੇਰ ਬੇਨਤੀ ਕਰਦਾ, ਇੱਕ ਬਹੁਤ ਹੀ ਬਦਤਮੀਜ਼, ਔਰ ਮੈਂ ਔਰਤ ਨੂੰ ਅੱਜ ਤੱਕ ਮਾੜਾ ਨਹੀਂ ਕਿਹਾ, ਪਰ ਮੇਰੇ ਅੱਜ ਮੂੰਹੋਂ ਲਫ਼ਜ਼ ਨਿਕਲ ਰਿਹਾ, ਕਮਲ ਕੌਰ, ਜਿਹੜੀ ਯੂਟਿਊਬ ਤੇ ਵੀਡੀਓ ਪਾ ਰਹੀ ਆ ਔਰ ਇੰਨਾ ਗੰਦ ਬਕਦੀ ਆ। ਮੈਂ ਪਹਿਲਾਂ ਲੱਗਾ ਸੀ ਕਿ ਉਹਦੀ ਵੀਡੀਓ ਚਲਾ ਕੇ ਤੁਹਾਨੂੰ ਦੱਸਾਂ, ਪਰ ਮੇਰੀ ਹਿੰਮਤ ਹੈ ਨਹੀਂ। ਮੇਰਾ ਜ਼ਮੀਰ ਜਿਹੜਾ ਉਸ ਚੀਜ਼ ਨੂੰ ਲਾਈਕ ਹੀ ਨਹੀਂ ਕਰਦਾ। ਮੇਰੇ ਉਹ ਜ਼ਮੀਰ ਨੇ ਕਿਹਾ ਹੀ ਨਹੀਂ ਮੈਨੂੰ ਕਿ ਉਹ ਵੀਡੀਓ ਤੁਸੀਂ ਸੁਣ ਨਹੀਂ ਸਕਦੇ, ਤੁਹਾਡੇ ਕੰਨ ਜਿਹੜੇ ਤੁਸੀਂ ਬੰਦ ਕਰ ਲੋਗੇ, ਜਿੰਨਾ ਗੰਦ ਉਹ ਕਮਲ ਕੌਰ ਜਿਹੜੀ, ਉਹਦੀ ਤੁਹਾਨੂੰ ਮੈਂ ਸਕਰੀਨ ਦੇ ਉੱਤੇ ਆ ਫੋਟੋ ਜ਼ਰੂਰ ਦਿਖਾ ਸਕਦਾ ਉਹਦੀ ਆਈਡੀ, ਜਿੰਨਾ ਉਹਦੀਆਂ ਵੀਡੀਓ ਤੁਸੀਂ ਆਪ ਹੀ ਚੈੱਕ ਕਰ ਲਓ ਬੇਸ਼ੱਕ, ਪਰ ਵੀਡੀਓ ਉਹਦੀ ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਚਲਾਉਣ ਵਾਲੀਆਂ ਨਹੀਂ। ਪਰ ਅਸੀਂ ਵੀ ਉਹ ਵੀਡੀਓ, ਲੋਕੀ ਪਤਾ ਨਹੀਂ ਕਿਉਂ ਲੱਖਾਂ ਕਮੈਂਟ ਕਰੀ ਜਾਂਦੇ, ਲੱਖਾਂ ਉਹਦੀ ਕਮਾਈ ਕਰੀ ਜਾਂਦੀ, ਉਹਦਾ ਹੌਸਲਾ ਵੱਧਦਾ ਜਾਂਦਾ। ਉਸ ਔਰਤ ਦਾ ਇੰਨਾ ਕੁ ਹੌਸਲਾ ਵੱਧ ਗਿਆ, ਜੇ ਤੁਸੀਂ ਉਹਨੂੰ ਰੋਕਦੇ ਜੇ, ਉਹਨਾਂ ਕੋਈ ਕਮੈਂਟ ਕਰਕੇ ਵੀ ਨਾ ਕਰ ਬੀਬਾ ਏ, ਲੇਕਿਨ ਉਹ ਉਹਨਾਂ ਨੂੰ ਹੀ ਗਾਲਾਂ ਕੱਢਦੀ ਆ। ਬਹੁਤ ਸਾਰੀ ਬਦਤਮੀਜ਼ੀ ਨਾਲ ਉਹ ਗੱਲਾਂ ਕਰਦੀ ਆ, ਮੈਂ ਕਹਿ ਹੀ ਨਹੀਂ ਦੱਸ ਸਕਦਾ। ਮੈਨੂੰ ਨਹੀਂ ਪਤਾ ਭਾਰਤ ਸਰਕਾਰ ਦਾ ਇੱਥੇ ਕੰਟਰੋਲ ਯੂਟਿਊਬ ਤੇ ਹੈ ਕਿ ਨਹੀਂ। ਫਿਲਮਾਂ ਵਿੱਚ ਮਾੜਾ ਜਿਹਾ ਸੀਨ ਇੱਕ ਆ ਜਾਂਦਾ, ਸੈਂਸਰ ਬੋਰਡ ਲਾ ਦਿੰਦਾ, ਅਡਲਟ ਦਾ ਸਰਟੀਫਿਕੇਟ ਦੇ ਦਿੰਦਾ, ਪਰ ਇੱਥੇ ਤੇ ਸ਼ਰੇਆਮ ਹੀ ਗੰਦ ਹੋ ਗਿਆ।
ਮੈਂ ਦੇਖੇ ਚੰਗੇ ਭਲੇ ਬੰਦੇ ਜਿਹੜੇ ਉਹ ਆਪਣੀ ਜਨਾਨੀਆਂ ਨੂੰ ਨੰਗਿਆਂ ਕਰ ਕਰਕੇ ਨਚਾ ਰਹੇ ਆ। ਅੱਜ ਦੇਖੋ ਜੀ, ਸਾਡੀ ਜਨਾਨੀ ਨੇ ਬਲਾਊਜ਼ ਨਹੀਂ ਪਾਇਆ, ਥੱਲੇ ਡਾਂਸ ਕਰਨ ਡਈ ਆ। ਖਾਸ ਕਰਕੇ ਆਹ ਝੁੱਗੀ ਝੌਂਪੜੀ ਵਾਲਿਆਂ ਨੇ ਹੋਰ ਜ਼ਿਆਦਾ ਸ਼ਰਮ ਹਯਾ ਲਾ ਲਈ। ਉਹ ਜਦੋਂ ਤੁਸੀਂ ਫੋਨ ਨੂੰ ਚੱਕਦੇ ਜੇ, ਖੋਲ੍ਹਦੇ ਜੇ, ਤੇ ਤੁਸੀਂ ਉਸੇ ਟਾਈਮ ਹੀ ਬੰਦ ਕਰ ਦਿੰਦੇ ਜੇ, ਤੁਸੀਂ ਵੇਖ ਹੀ ਨਹੀਂ ਸਕਦੇ। ਕੋਈ ਕੰਟਰੋਲ ਨਹੀਂ, ਕੋਈ ਵੀ ਕੰਟਰੋਲ ਨਹੀਂ। ਮੈਂ ਠੇਕਾ ਹੀ ਨਹੀਂ ਲੈਂਦਾ, ਮੈਂ ਕਿੰਨਾ ਸਾਰੀ ਦੁਨੀਆ ਦਾ। ਮੈਂ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਆ ਨਿਹੰਗ ਜਥੇਬੰਦੀ ਜਿਨ੍ਹਾਂ ਨੇ ਬੜਾ ਵਧੀਆ, ਮੈਂ ਬਾਰ ਬਾਰ ਗੱਲ ਕਰ ਰਿਹਾ, ਬੜਾ ਵਧੀਆ ਸਟੈਪ ਚੁੱਕਿਆ ਉਹਨਾਂ ਨੇ ਕਿ ਜਿਹੜਾ ਇਹ ਗੰਦ ਜਿਹੜੇ ਬਕਦੇ ਆ, ਉਹਨਾਂ ਨੂੰ ਵਾਰੀ-ਵਾਰੀ ਵਾਰਨਿੰਗਾਂ ਦੇਣ ਡੇ, ਉਹਨਾਂ ਨੂੰ ਸਮਝਾਉਣ ਡੇ ਨੇ। ਦੇਖੋ ਕਿੱਡਾ ਵਧੀਆ ਮਹਿਰੋਂ ਜੀ ਨੇ ਵੀ ਜਾਂ ਹੋਰ ਨਿਹੰਗ ਜਥੇਬੰਦੀਆਂ ਵੀ ਜਿਹੜੇ ਸਮਝਾ ਰਹੇ, ਉਹਨਾਂ ਨੂੰ ਇੱਜ਼ਤ ਮਾਣ ਦੇ ਕੇ ਸਮਝਾ ਰਹੇ, ਭੈਣ ਵੀ ਭੈਣ ਭੈਣ ਕਰਕੇ ਉਹਨਾਂ ਨਾਲ ਗੱਲ ਕਰ ਰਹੇ ਆ, ਉਹ ਅੱਗੋਂ ਯਾਰ ਯਾਰ ਕਰਨ ਡਈ ਉਹਨੂੰ। ਕਿੰਨਾ ਸਤਿਕਾਰ ਦੇ ਰਹੇ ਨੇ ਸਾਰੇ ਨਿਹੰਗ ਜਥੇਬੰਦੀਆਂ, ਬੜਾ ਵਧੀਆ ਉਹ ਸਟੈਪ ਚੁੱਕ ਰਹੇ ਨੇ। ਪਰ ਮੈਂ ਫੇਰ ਬਾਰ-ਬਾਰ ਬੇਨਤੀ ਕਰਦਾ, ਆਹ ਜਿਹੜੀ ਕਮਲ ਕੌਰ ਦੇ ਨਾਂ ਤੇ ਆਈਡੀ ਨਾ ਜਿਹੜੀ ਮੈਂ ਤੁਹਾਨੂੰ ਆਹ ਦਿਖਾ ਰਿਹਾ, ਉਹਦੀ ਆਹ ਦੇਖੋ ਫੋਟੋ, ਇਹਨੂੰ ਨੱਥ ਪਾ ਲਓ। ਮੈਨੂੰ ਤੇ ਕਹਿੰਦਿਆਂ ਵੀ ਝਿਜਕ ਨਹੀਂ। ਬੇਸ਼ਰਮ ਹੋਏਗਾ ਇਹਦਾ ਪਿਓ, ਇਹਦੀ ਭਰਾ ਬੇਸ਼ਰਮ ਹੋਏਗਾ, ਸਾਰਾ ਪਰਿਵਾਰ ਬੇਸ਼ਰਮ ਹੋਏਗਾ, ਜਿਹਨੂੰ ਇੰਨਾ ਗੰਦ ਬਕ ਰਹੀ ਤੁਹਾਡੀ ਕੁੜੀ, ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡੇ ਕਹਿਣੇ ਤੋਂ ਬਾਹਰ ਸਾਹਮਣੇ ਆ ਜਾਓ ਮੀਡੀਆ ਸਾਹਮਣੇ ਕਿ ਸਾਡੇ ਕਹਿਣੇ ਤੇ ਇਹ ਕੁੜੀ ਹੈ ਨਹੀਂ, ਜੋ ਕਰਨਾ ਕਰ ਲਓ। ਫਿਰ ਸਮਾਜ ਸੇਵੀ ਜਥੇਬੰਦੀਆਂ ਨੂੰ ਦੱਸ ਦੇਣਗੇ ਵੀ ਕਿੱਦਾਂ ਗੰਦ ਬਕੀਦਾ, ਕਿੱਦਾਂ ਵੀਡੀਓ ਬਣਾ ਬਣਾ। ਉਹ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਜੇ। ਤੁਸੀਂ ਨੌਜਵਾਨ ਪੀੜ੍ਹੀ ਨੂੰ ਗਲਤ ਰਸਤੇ ਤੋਰ ਰਹੇ। ਯੂਟਿਊਬ ਬਣਿਆ ਸੀ, ਠੀਕ ਆ, ਮੈਂ ਮਾੜਾ ਨਹੀਂ ਕਹਿੰਦਾ ਯੂਟਿਊਬ ਨੂੰ। ਯੂਟਿਊਬ ਤੇ ਬਹੁਤ ਸਾਰੀਆਂ ਜਾਣਕਾਰੀ ਵਾਲੀਆਂ ਚੀਜ਼ਾਂ ਮਿਲਦੀਆਂ। ਤੁਹਾਨੂੰ ਕਿਸੇ ਚੀਜ਼ ਦੇ ਬਾਰੇ ਨੌਲੇਜ ਨਹੀਂ, ਕੋਈ ਪ੍ਰੋਡਕਟ ਲਿਆਉਂਦੇ, ਉਹ ਤੁਹਾਨੂੰ ਪਤਾ ਲੱਗਦਾ ਕਿੱਦਾਂ ਚੱਲਣਾ। ਹਰ ਚੀਜ਼ ਦੀ ਲੋਕਾਂ ਨੇ ਵਧੀਆ ਗਿਆਨ ਵਾਲੀਆਂ ਚੀਜ਼ਾਂ ਵੀ ਵੀਡੀਓ ਤੇ ਪਾਉਂਦੇ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਖੇਤੀਬਾੜੀ ਦੇ ਬਾਰੇ ਦੱਸਦੇ ਆ, ਦੂਜੇ ਐਜੂਕੇਸ਼ਨ ਬਾਰੇ ਦੱਸਦੇ, ਪਰ ਆਹ ਗੰਦ ਵਿੱਚ ਜਿਹੜਾ ਵੜ ਗਿਆ ਨਾ, ਇਹ ਬੜਾ ਗੰਭੀਰ ਵਿਸ਼ਾ ਵਾ। ਅਸੀਂ ਸੋਚਾਂਗੇ ਇਹਨੂੰ ਕਿੱਦਾਂ ਕੱਢੀਏ ਇਹ ਗੰਦ ਨੂੰ। ਇਹਦੇ ਬਾਰੇ ਤੁਸੀਂ ਵੀ ਗੰਭੀਰ ਹੋ ਜਾਓ। ਤੁਸੀਂ ਕੁਛ ਨਾ ਕੁਛ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਦੇ ਨਾਲ ਅਸੀਂ ਵੀ ਰਾਬਤਾ ਕਾਇਮ ਕਰਾਂਗੇ। ਔਰ ਤੁਸੀਂ ਵੀ, ਤੁਹਾਡੇ ਅੱਗੇ ਵੀ ਬੇਨਤੀ ਹੈ, ਜਿੱਥੇ ਜਿੱਥੇ ਵੀ ਤੁਹਾਡੇ ਇਲਾਕੇ 'ਚ ਇਹੋ ਜਿਹਾ ਗੰਦ ਆ ਨਾ, ਜਿਹੜਾ ਵੀਡੀਓ ਪਾਉਂਦਾ, ਤੇ ਇਕੱਠੇ ਹੋ ਕੇ ਉਹਦੇ ਘਰ ਜਾ ਕੇ ਉਹਦੇ ਪਿਓ ਦੇ ਉੱਤੇ, ਮੂੰਹ ਦੇ ਉੱਤੇ ਛਿੱਤਰ ਮਾਰੋ ਵੀ ਆਹ ਤੇਰੀ ਕੁੜੀ ਕੀ ਕਰਨ ਡਈ ਆ, ਇਹ ਸਿੱਖਿਆ ਦੇਣ ਡੇ ਜੇ। ਬਿਲਕੁਲ ਹੀ ਪੈਸਿਆਂ ਲਈ ਨੰਗੇ ਸ਼ੁਰੂ ਕਰ ਦਿੱਤਾ, ਕੱਪੜੇ ਲਾਹੁਣੇ ਸ਼ੁਰੂ ਕਰ ਦਿੱਤੇ।
ਇਹ ਟੈਲੈਂਟ ਆ ਤੁਹਾਡੇ 'ਚ? ਜੇ ਟੈਲੈਂਟ ਆ ਤੁਹਾਡੇ 'ਚ, ਐਕਟਿੰਗ ਆ, ਤੁਹਾਨੂੰ ਡਾਂਸ ਆ, ਭੰਗੜਾ, ਗਿੱਧਾ ਜਾਂ ਹੋਰ ਵੀ ਡਾਂਸ ਕਰਕੇ ਦਿਖਾਓ ਨਾ। ਆਹ ਕੀ ਗੱਲ ਹੋਈ, ਕੱਪੜੇ ਲਾਹ ਲਏ ਤੇ ਵਿਊ ਲੈ ਲਏ? ਬੜੇ ਭਰੇ ਮਨ ਨਾਲ ਅਫਸੋਸ ਨਾਲ ਕਰਨਾ ਦਿਲ ਅੱਜ ਕਰ ਰਿਹਾ ਕਿ ਅਸੀਂ ਜਿਹੜੀ ਵੀਡੀਓ ਬਣਾਉਂਦੇ ਸੀ, ਸਮਾਜ ਨੂੰ ਸੇਧ ਦੇਣ ਵਾਲੀਆਂ ਬਣਾਉਂਦੇ ਸੀ ਫਿਲਮਾਂ, ਅਸੀਂ ਬੰਦ ਕਰ ਦਿੱਤੀਆਂ, ਬੰਦ ਕਰਤਾ ਸਾਰਾ ਕੁਝ, ਕਿਉਂਕਿ ਲੋਕ ਗੰਦ ਵੇਖਣਾ ਚਾਹੁੰਦੇ, ਚੰਗੀ ਚੀਜ਼ ਨਹੀਂ ਵੇਖਣਾ ਚਾਹੁੰਦੇ। ਅੱਜ ਵੀ ਮੇਰੇ ਚੈਨਲ ਤੇ ਜੇ ਸਟਾਰ ਧਾਰੀਵਾਲ ਤੇ ਜਾ ਕੇ ਦੇਖ ਲਓ, ਤੁਹਾਨੂੰ ਇੱਕ ਵੀ ਕੋਈ ਡਬਲ ਮੀਨਿੰਗ ਜਾਂ ਇੱਕ ਵੀ ਕੋਈ ਗੱਲ ਕੋਈ ਨੰਗੇਜ ਵਾਲੀ ਜਾਂ ਕੋਈ ਵੀ ਗੱਲ ਤੁਹਾਨੂੰ ਮਿਲੂਗੀ ਤੇ ਮੈਂ ਤੁਹਾਡੇ ਦੇਣਦਾਰ ਹੋਵਾਂਗਾ। ਐਡੀਆਂ ਵਧੀਆ ਫਿਲਮਾਂ, ਪੈਸਾ ਵੀ ਲਾਇਆ, ਮਿਹਨਤ ਵੀ ਕੀਤੀ, ਧੁੱਪਾਂ 'ਚ ਮਰੇ ਸਾਰਾ ਸਾਡਾ ਯੂਨਿਟ, ਪਰ ਤੁਸੀਂ ਉਹਨੂੰ ਸ਼ੇਅਰ ਨਹੀਂ ਕੀਤਾ ਉਹ ਚੀਜ਼ਾਂ ਨੂੰ, ਤੁਸੀਂ ਉਹ ਚੀਜ਼ਾਂ ਨੂੰ ਲਾਈਕ ਨਹੀਂ ਕੀਤਾ। ਤੇ ਦੁਖੀ ਮਨ ਅਸੀਂ ਉਹ ਵੀਡੀਓ ਬਣਾਉਣੀਆਂ, ਫਿਲਮਾਂ ਬਣਾਉਣੀਆਂ ਛੱਡਤੀਆਂ ਕਿ ਤੁਸੀਂ ਚੰਗੀ ਚੀਜ਼ ਨਹੀਂ ਵੇਖ ਸਕਦੇ, ਤੁਸੀਂ ਵੀ ਗੰਦ ਹੀ ਵੇਖਣਾ ਚਾਹੁੰਦੇ ਜੇ। ਇਸੇ ਕਰਕੇ ਗੰਦ ਦੀ ਭਰਮਾਰ ਹੋ ਗਈ। ਪ੍ਰਮੋਟ ਹੀ ਨਹੀਂ ਕਰਦੇ ਚੰਗੀਆਂ ਚੀਜ਼ਾਂ ਨੂੰ। ਉਹ ਕੋਈ ਧਾਰਮਿਕ ਗੱਲ ਕਰਦਾ, ਉਹਨੂੰ ਨਹੀਂ ਪ੍ਰਮੋਟ ਕਰਦੇ। ਆਹ ਮੈਂ ਹੁਣ ਆਹ ਗੱਲਾਂ ਕਰਨ ਡਿਆ ਨਾ ਜਿਹੜੀਆਂ ਕਿੰਨੀਆਂ ਗੱਲਾਂ ਵੀ ਆ ਨੰਗੇਜ ਬਾਰੇ, ਕਿ ਇਹ ਕਿਸੇ ਨੇ ਸ਼ੇਅਰ ਨਹੀਂ ਕਰਨੀ, ਮੈਨੂੰ ਪਤਾ। ਇਹ ਵਿਊ ਵੀ ਨਹੀਂ ਆਉਣੇ, ਆਉਂਦੇ ਹੀ ਨਹੀਂ, ਲੋਕੀ ਵੇਂਹਦੇ ਹੀ ਨਹੀਂ, ਕਹਿੰਦੇ ਬਕਵਾਸ ਕਰਦਾ ਵਾ। ਗੁੱਸੇ 'ਚ ਬੋਲ ਰਿਹਾ ਮੈਂ ਇਸ ਕਰਕੇ ਕਿ ਮੇਰਾ ਮਨ ਵੀ ਦੁਖੀ ਹੈ। ਉਹ ਕਹਿੰਦੇ ਭੌਂਕਦਾ ਰਹਿੰਦਾ, ਐਵੇਂ ਹੀ ਆ, ਮਤਲਬ ਛੱਡੋ। ਲੋਕੀ ਤੇ ਕਲਿੱਕ ਕਰਕੇ ਐਂ ਕਰ ਦਿੰਦੇ ਹੋਣੇ, ਕਿਉਂਕਿ ਮੈਂ ਕੋਈ ਇਹਦੇ ਵਿੱਚ ਇਹੀ ਵੀਡੀਓ ਜੇ ਉਹਦੀ ਮੈਂ ਨਾਲ ਨਾਲ ਡਾਂਸ ਜਾਂ ਗੰਦੇ ਜਿੱਦਾਂ ਦੀ ਉਹ ਡਰੈਸ ਪਾਉਂਦੀ ਹੈ, ਜਿੱਦਾਂ ਦੇ ਉਹ ਕਰਕੇ ਨਾਲ ਨਾਲ ਚਲਾਉਂਦਾ ਨਾ, ਤੇ ਇਹ ਵੀਡੀਓ ਤੇ ਲੱਖਾਂ ਵਿਊ ਆ ਜਾਣੇ, ਪਰ ਮੇਰਾ ਜ਼ਮੀਰ ਨਹੀਂ ਉਹ ਕੰਮ ਕਰਦਾ। ਇਹ ਵੀ ਕੰਮ ਲੋਕਾਂ ਨੇ ਸ਼ੁਰੂ ਕਰ ਲਿਆ, ਇੱਕ ਪਾਸੇ ਬੁਰਾਈ ਕਰਦੇ, ਇੱਕ ਪਾਸੇ ਉਹੋ ਜਿਹੀ ਵੀਡੀਓ ਵੀ ਚਲਾਉਂਦੇ ਆ। ਉਹ ਵੀਡੀਓ ਵੇਖ ਕੇ ਤੁਹਾਡੀ ਵੀਡੀਓ ਵੀ ਚੱਲਦੀ, ਪਰ ਮੇਰਾ ਜ਼ਮੀਰ, ਮੈਂ ਫੋਟੋ ਜ਼ਰੂਰ ਦਿਖਾ ਰਿਹਾ ਇਹਦੀ, ਇਹਨੂੰ ਨੱਥ ਪਾਓ, ਚੰਗੀ ਚੀਜ਼ ਵੇਖੋ। ਮੈਂ ਤੇ ਬੇਨਤੀ ਕਰ ਸਕਦਾ, ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਜੇ ਮੇਰੇ ਵਿਚਾਰ ਤੁਹਾਨੂੰ ਚੰਗੇ ਲੱਗਦੇ ਆ, ਤੇ ਕਿਰਪਾ ਕਰਕੇ ਇਹਨੂੰ ਸ਼ੇਅਰ। ਡਰਦੇ ਕਿਉਂ ਜੇ? ਮੈਨੂੰ ਪਤਾ ਇਹ ਨਹੀਂ ਹੁੰਦਾ। ਉਹ ਜੇ ਤੁਸੀਂ ਮੇਰੇ ਵਿਚਾਰਾਂ ਨਾਲ ਨਹੀਂ ਸਹਿਮਤ ਤਾਂ ਵੀ ਲਿਖ ਦਿਓ, ਕਮੈਂਟ ਤੇ ਕਰਿਆ ਕਰੋ, ਕਮ ਸੇ ਕਮ ਕਿਸੇ ਨੂੰ ਹੌਸਲਾ ਤੇ ਦਿਓ। ਸੋ ਇੰਨੀਆਂ ਗੱਲਾਂ ਨਾਲ ਮੈਂ ਆਪਣੀ ਗੱਲਾਂ ਨੂੰ ਵਿਰਾਮ ਦਿੰਨਾ। ਅਗਲੀ ਕਿਸੇ ਫਿਰ ਵੀਡੀਓ 'ਚ ਵੇਖਾਂਗੇ, ਮਿਲਾਂਗੇ ਚੰਗੇ ਵਿਚਾਰਾਂ ਨਾਲ। ਤਦ ਤੱਕ ਇਜਾਜ਼ਤ ਦਿਓ ਜੀ, ਧੰਨਵਾਦ।